ਪੁੱਤਰ, ਚੱਪਲ ਜਿੰਨੀ ਮਰਜ਼ੀ ਮਹਿੰਗੀ ਹੋਵੇ, ਹੁੰਦੀ ਤਾਂ ਉਹ ਚੱਪਲ ਹੀ ਆ ਨਾ। ਚਲੋ ਭੈਣ ਜੀ, ਉਹ ਗੱਲਾਂ ਤੇ ਛੱਡੋ ਪਰਾਂ। ਤੁਹਾਨੂੰ ਪਤਾ ਮੇਰੀ ਧੀ ਦੀ ਜਿਹੜੀ ਸੱਸ ਆ ਨਾ, ਉਹ ਇੰਨੀਆਂ ਮੇਰੀ ਧੀ ਦੀ ਸਿਫਤਾਂ ਕਰਦੀ ਨਾ, ਇੰਨੀਆਂ ਸਿਫਤਾਂ ਕਰਦੀ ਜੇ ਕੋਈ ਹਿਸਾਬ ਨਹੀਂ। ਰੋਟੀ ਪਾਣੀ ਵਿੱਚ ਹਰ ਚੀਜ਼ 'ਚ ਮੇਰੀ ਕੁੜੀ ਪਰਫੈਕਟ ਹੈਗੀ ਆ। ਉਹ ਤਾਂ ਕੰਮਾਂ ਵਾਲੀਆਂ ਨੂੰ ਕੰਮ ਕਰਨ ਨਹੀਂ ਦਿੰਦੀ, ਉਹ ਸਾਰਾ ਕੰਮ ਆਪ ਕਰਦੀ ਆ। ਮੈਂ ਕੰਨੀ ਮੇਰੇ ਜਵਾਈ ਨੂੰ ਰੋਟੀ ਪਾਣੀ, ਉਹਦਾ ਦਫ਼ਤਰ ਜਾਣ ਤੋਂ ਪਹਿਲਾਂ ਹਰ ਇੱਕ ਚੀਜ਼ ਉਹਦੇ ਟੇਬਲ ਤੇ ਰੱਖਦੀ ਆ। ਮੇਰੀ ਕੁੜੀ ਦੀ ਸੱਸ ਉਹਦੀਆਂ ਸਿਫਤਾਂ ਕਰਨੀਆਂ ਤੇ ਕਿਤੇ ਘਟਦੀ ਨਹੀਂ। ਇਹਨੂੰ ਕੋ ਕੁਝ ਨਾ ਕੁਝ ਨਾ ਮੇਰੀ ਧੀ ਕੋ ਸਿੱਖਿਆ ਕਰੇ ਜਦੋਂ ਆਂਦੀ।
ਭੈਣ ਜੀ, ਕਿਰਨ ਜਦੋਂ ਆਉਂਦੀ ਹੈ ਨਾ, ਉਹ ਤੁਹਾਡੀਆਂ ਬੜੀਆਂ ਹੀ ਤਾਰੀਫਾਂ ਕਰਦੀ ਹੈ। ਕਹਿੰਦੀ ਮੇਰੀ ਸੱਸ ਬਹੁਤ ਹੀ ਚੰਗੀ ਹੈ, ਉਹ ਕੰਮ ਕਹਿੰਦੀ ਹੈ ਮੈਂ ਆਪੇ ਵੀ ਕਰ ਦਿੰਦੀ ਆ, ਮੇਰੀ ਸੱਸ ਹੀ ਮੇਰੇ ਨਾਲ ਬੜੀ ਮਦਦ ਕਰਾਉਂਦੀ ਹੈ। ਉਹ ਤਾਂ ਕਹਿੰਦੀ ਕਹਿੰਦੀ ਮੇਰੀ ਸੱਸ ਮੈਂ ਕਹਿੰਦੀ ਆ ਬਹੁਤ ਹੀ ਜ਼ਿਆਦਾ ਚੰਗੀ ਹੈ, ਇਹੋ ਜਿਹੀ ਸੱਸ ਕਰਮਾਂ ਵਾਲਿਆਂ ਨੂੰ ਮਿਲਦੀ ਸੱਸ, ਇੰਨੀ ਤੁਹਾਡੀਆਂ ਤਾਰੀਫਾਂ ਕਰਦੀ ਹੈ।
ਤਾਰੀਫਾਂ ਤਾਰੀਫਾਂ ਤੇ ਉਹਨੇ ਆਪ ਹੀ ਕਰਨੀਆਂ। ਜਿੰਨੇ ਚਿਰ ਨੂੰ ਇੰਨੇ ਕੰਮ ਕਰਨਾ ਹੁੰਦਾ, ਇਸ ਇਹ ਕੰਮ ਲੈ ਕੇ ਬਹਿੰਦੀ ਨਾ ਤਾਂ ਸਾਰਾ ਦਿਨ ਦਾ ਕੰਮ ਨਹੀਂ ਮੁੱਕਦਾ। ਮੈਂ ਤਾਂ ਘੰਟੇ 'ਚ ਕੰਮ ਕਰ ਲੈਂਦੀ ਸਾਰਾ।
ਪਰ ਨਹੀਂ, ਤੇ ਤੁਹਾਡੀਆਂ ਬਹੁਤ ਤਾਰੀਫਾਂ ਐ, ਇਸ ਗੱਲੋਂ ਮੈਂ ਕਵਾਂਗੀ। ਕਹਿੰਦੀ ਏ ਮੇਰੀ ਸੱਸ ਤੇ ਮੈਂ ਕਹਿੰਦੀ ਆ ਇੰਨੀ ਕੁ ਚੰਗੀ ਹੈ ਨਾ। ਭੈਣ ਜੀ, ਮੈਨੂੰ ਮਾਫੀ ਦੇ ਦਿਓ। ਕਿਰਨ, ਤੂੰ ਆਪਣੀ ਮੰਮੀ ਕੋਲ ਮਾਫੀ ਮੰਗ, ਇਹ ਤੇਰੀ ਮਾਂ ਪਹਿਲਾਂ ਹੈ ਤੇ ਮੈਂ ਮਗਰੋਂ ਆ। ਜੇ ਤੂੰ ਗਲਤੀ ਵੀ ਕੋਈ ਕਰਦੀ ਹੈ ਨਾ, ਤੂੰ ਆਪਣੀ ਮੰਮੀ ਕੋਲ ਉੱਠ ਕੇ ਤੇ ਮਾਫੀ ਮੰਗ, ਕਿਉਂਕਿ ਮੈਂ ਮਗਰੋਂ ਆ, ਇਹ ਤੇਰੀ ਮਾਂ ਪਹਿਲਾਂ ਹੈ।
ਚਲੋ ਮੰਮੀ, ਜਿਤਨਾ ਤੁਸੀਂ ਕਹਿੰਦੇ ਜੀ ਮੈਂ ਉਤਨਾ ਹੀ ਕਰ ਲੈਂਦੀ। ਮੰਮੀ, ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੈ ਤੇ ਪਲੀਜ਼ ਮੈਨੂੰ ਮਾਫ ਕਰ ਦਿਓ। ਠੀਕ ਆ ਮੰਮੀ?
ਹਾਂ। ਭੈਣ ਜੀ, ਇਹਨੂੰ ਮਾਫ ਕਰ ਦਿਓ, ਇਹ ਵੀ ਤੁਹਾਡੀ ਧੀ ਹੈ।
ਮੇਰੀ ਧੀ? ਇਹ ਮੇਰੀ ਧੀ ਦੀ ਬਰਾਬਰੀ ਕਰ ਲੂਗੀ? ਮੈਂ ਆਪਣੀ ਧੀ ਨੂੰ ਜਿੰਨੇ ਵਧੀਆ ਸੰਸਕਾਰ ਦਿੱਤੇ ਨਾ, ਜੇ ਕਿਤੇ ਤੁਸੀਂ ਵੀ ਇਹਨੂੰ ਮਾੜੇ ਮੋਟੇ ਸੰਸਕਾਰ ਦਿੱਤੇ ਹੁੰਦੇ ਨਾ, ਤੇ ਬਸ ਫਿਰ ਬੜਾ ਵਧੀਆ ਹੋ ਜਾਣਾ ਸੀ। ਠੀਕ ਆ, ਮਾਫ ਇਹਨੂੰ ਮੈਂ ਕਰ ਦਿੰਨੀ ਆ। ਹੁਣ ਇਹਨੂੰ ਕਿਉਂ ਪੂਰਾ ਘਰ ਸਾਂਭ ਕੇ ਰੱਖੇ।
ਜਸਵੀਰ ਭੈਣ ਜੀ।
ਆ ਕਿੱਥੋਂ ਆ ਗਈ ਆ ਭੈਣ ਜੀ?
ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਕਿਰਨ ਦੀ ਮੰਮੀ ਆਏ ਐ, ਇਹ ਤੇ ਬਹੁਤ ਵਧੀਆ ਹੋ ਗਿਆ, ਇਹਨਾਂ ਨੂੰ ਵੀ ਮਿਲ ਲਾਂਗੇ। ਹਾਂ, ਹੋਰ ਸੁਣਾਓ, ਠੀਕ ਹੋ?
ਹਾਂ ਹਾਂ, ਤੁਸੀਂ ਸੁਣਾਓ, ਠੀਕ ਹੋ?
ਹਾਂ ਠੀਕ ਹੈ। ਕਿਸ ਲਈ ਆਏ ਹੋ?
ਆ ਬਸ ਥੋੜੀ ਦੇਰ ਹੀ ਹੋਈ ਆਏ ਨੂੰ।
ਚਲ ਬੈਠੋ ਫਿਰ, ਬੈਠੋ।
ਹਾਂ, ਬਹਿ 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 ਤੁਸੀਂ ਬੈਠੋ।
ਠੀਕ ਹੈ, ਹਾਂ।
ਆਂਟੀ ਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਕਿਰਨ, ਹੋਰ ਕੀ ਹਾਲ ਹੈ ਪੁੱਤਰ? ਠੀਕ ਹੈ?
ਹਾਂਜੀ, ਬਿਲ ਬਹੁਤ ਵਧੀਆ।
ਹਾਂ, ਚਲ ਵਧੀਆ।
ਸ਼ੁਕਰ ਆ ਕਿਤੇ ਤੁਸੀਂ ਵੀ ਆਏ ਘਰੇ।
ਹਾਂ, ਮੇਰਾ ਵੀ ਅੱਜ ਦਿਲ ਕੀਤਾ ਮੈਂ ਮੈਂ ਕਿਰਨ ਨੂੰ ਮਿਲ ਕੇ ਆਨੀ ਹਾਂ। ਹੋਰ ਕੀ।
ਇਹ ਭੈਣ ਜੀ, ਅਹ, ਇਹਨਾਂ ਮਾਵਾਂ ਧੀਆਂ ਨੂੰ ਬਹਿ ਤੇ ਇੱਥੇ ਗੱਲਾਂ ਕਰਦੇ ਆ, ਆਜੋ ਆਪਾਂ ਅੰਦਰ ਜਾ ਕੇ ਬੰਨੇ ਆ।
ਉਹ ਨਹੀਂ ਨਹੀਂ, ਇੱਥੇ ਹੀ ਬੈਠਨੇ ਆ। ਕਿਰਨ ਦੇ ਮੰਮੀ ਵੀ ਆਏ, ਇੱਥੇ ਬੈਠੋ। ਆਇਓ ਆਇਓ, ਅੰਦਰ ਕਰਨਾ ਜਾ ਕੇ, ਇੱਥੇ ਹੀ ਬੈਠਨੇ ਆ।
ਇਹ ਭੈਣ ਜੀ, ਬਾਹਰ ਧੁੱਪ ਕਿੰਨੀ ਆ, ਹੈਨਾ?
ਉਹ ਕੋਈ ਗੱਲ ਨਹੀਂ,
ਮੈਨੂੰ ਦੱਸਿਆ ਨੇਹਾ ਨੇ ਕਿ ਤੁਹਾਨੂੰ ਗਰਮੀ ਬੜੀ ਲੱਗਦੀ ਹੈ।
ਉਹ ਕੋਈ ਗੱਲ ਨਹੀਂ, ਫੇਰ ਕੀ, ਬੈਠੋ, ਆਓ ਨਾ, ਆਓ ਬੈਠੋ ਇੱਥੇ ਬੈਠ।
ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ ਤੁਹਾਡੇ ਵਾਸਤੇ।
ਹਾਂ, ਲਿਆ ਪੁੱਤਰ, ਲਿਆ ਪਾਣੀ ਪਿਲਾ ਦੇ ਜਰਾ, ਬੜੀ ਗਰਮੀ ਲੱਗੀ।
ਹਾਂਜੀ, ਬੈਠ ਬੈਠੋ।
ਬੈਠੋ ਬੈਠੋ ਭੈਣ ਜੀ, ਬੈਠੋ, ਤੁਸੀਂ ਵੀ ਬੈਠੋ।
ਹਾਂ, ਆਓ ਤੁਸੀਂ
ਆ ਜਾਓ, ਤੁਸੀਂ ਵੀ ਆ ਜਾਓ,
ਹਾਂਜੀ,
ਆਓ ਬੈਠੋ।
ਆ ਜਾਓ।
ਮੈਂ ਤਾਂ ਫੇਰ ਕਹਿਣ ਡਈ ਆ, ਵੇਖ ਲਓ, ਆਉਣਾ ਤੇ ਆ ਜਾਓ।
ਨਹੀਂ ਨਹੀਂ, ਕੋਈ ਨਹੀਂ, ਬੈਠੋ, ਇਹ ਵੀ ਬੈਠੇ ਆ, ਇਹਨਾਂ ਨਾਲ ਵੀ ਗੱਲਬਾਤ ਕਰਨੇ ਆ ਨਾ, ਬੈਠੇ ਆ।
ਲੋ ਮਾਸੀ ਜੀ ਪਾਣੀ।
ਲਿਆ ਪੁੱਤਰ, ਲਿਆ ਪਾਣੀ, ਬੜੀ ਗਰਮੀ ਸੀ ਬਾਹਰ।
ਹਾਂਜੀ।
ਤੁਸੀਂ ਪਾਣੀ ਪੀਓਗੇ?
ਨਹੀਂ ਨਹੀਂ, ਪੀਓ ਤੁਸੀਂ।
ਹਾਂ,
ਹੋਰ ਭੈਣ ਜੀ, ਕਿਸ ਤਰ੍ਹਾਂ ਆਉਣਾ ਹੋਇਆ? ਇਹ ਕੱਲੇ ਆਏ ਜੇ? ਨੇਹਾ ਬਾਹਰ ਬਾਹਰ ਹੈ ਨੇਹਾ?
ਕੱਲੀ ਓ ਆਈ ਹਾਂ। ਨਹੀਂ ਨਹੀਂ, ਨੇਹਾ ਨਹੀਂ ਆਈ, ਮੈਂ ਕੱਲੀ ਓ ਆਈ ਹਾਂ।
ਕੱਲੇ ਆਏ ਜੇ?
ਹਾਂ, ਨਹੀਂ, ਮੈਂ ਕੁੜੀ ਦੀ ਉਹ ਗੱਲ ਤੁਹਾਡੇ ਨਾਲ ਕਰਨ ਆਈ ਹਾਂ ਕੋਈ।
ਕੁੜੀ ਨੂੰ ਵੀ ਨਾਲ ਲੈ ਆਉਣਾ ਸੀ।
ਭੈਣ ਜੀ, ਤੁਸੀਂ ਆਪਣੀ ਧੀ ਨੂੰ ਸੰਸਕਾਰ ਬਹੁਤ ਹੀ ਵਧੀਆ ਦਿੱਤੇ। ਵੇਖੋ ਕਿਸ ਤਰ੍ਹਾਂ ਆਏ ਗਏ ਦੀ ਇੱਜ਼ਤ ਕਰਦੀ ਹੈ। ਸਾਡੇ ਘਰ 'ਚ ਗੱਲਾਂ ਸਾਰੇ ਪਰਿਵਾਰ 'ਚ ਹੁੰਦੀਆਂ ਜੇ ਕਿ ਕੁੜੀ ਵੇਖੀ ਹੈ, ਨੂੰਹ ਧੀ ਦੇਖੀ ਹੈ ਤੇ ਇਹਦੀ ਨੇਹਾ ਦੀ ਭਰਜਾਈ ਵਰਗੀ ਦੇਖੀ ਹੈ। ਇੰਨੀ ਸੰਸਕਾਰੀ ਕੁੜੀ ਹੈ, ਘਰ ਜਾਂਦੇ ਮਾਣ ਕਿਸ ਤਰ੍ਹਾਂ ਸਾਰਿਆਂ ਦਾ ਕਰਦੀ। ਪਹਿਲਾਂ ਜਾਂਦੇ ਪਾਣੀ ਦਾ ਗਲਾਸ ਦਿੰਦੀ। ਸਾਡੀ ਨੂੰ ਤੇ ਇੰਨੇ ਸਾਲ ਹੋ ਗਏ ਵਿਆਹ ਨੂੰ, ਹੁਣ ਉਹ ਕੱਲੀ ਨਹੀਂ ਕੋਈ ਆਵਾਜ਼ਾਂ ਮਾਰ ਮਾਰ ਕੇ ਪਾਣੀ ਮੰਗਾਈਦਾ, ਨਹੀਂ ਫਲਾਣਾ ਆਇਆ ਹੀ ਤੇ ਪਾਣੀ ਦੇ ਆਣਾ।
ਭੈਣ ਜੀ, ਅ, ਆ ਜਾਓ, ਆਪਾਂ ਅੰਦਰ ਜਾ ਕੇ ਬੰਨੇ, ਆ ਜਾਓ।
ਨਹੀਂ ਨਹੀਂ, ਇੱਥੇ ਹੀ ਠੀਕ ਆ। ਅਸੀਂ ਇੰਨੇ ਕੁ ਪਰੇਸ਼ਾਨ ਹੋ ਗਏ ਇੱਥੋਂ। ਦੇਖੋ ਜੀ, ਦਸ ਦਸ ਵਜੇ ਤੱਕ ਸੁੱਤੀ ਨਹੀਂ ਉੱਠਣਾ, ਦੋ ਦੋ ਤਿੰਨ ਤਿੰਨ ਵਜੇ ਤੱਕ ਨਹਾਉਣਾ ਹੀ ਨਹੀਂ ਉਹਨੇ। ਨਾ ਉਹਨੂੰ ਕੁਝ ਬਣਾਉਣ ਦਾ ਚੱਜ ਹੈ, ਨਾ ਕੋਈ ਗੱਲ। ਚਾਹ ਮੰਗੋ ਤੇ ਘੰਟੇ ਬਾਅਦ ਚਾਹ ਆਣੀ ਹੈ, ਫੋਨ ਹੀ ਨਹੀਂ ਛੱਡਣੇ ਤੇ ਚਾਹ ਕਿੱਥੋਂ ਬਣ ਜਾਣੀ? ਇੰਨਾ ਪਰੇਸ਼ਾਨ ਹੈ ਕੁੜੀ ਨੇ ਸਾਨੂੰ ਕੀਤਾ ਹੈ। ਮੈਂ ਤਾਂ ਕਹਿੰਦੀ ਜਾ ਆਪਣੀ ਭਰਜਾਈ ਕੋਲ ਜਾ, ਕੋਈ ਰੋਟੀ ਪਾਣੀ ਦੀ ਜਾਚ ਸਿੱਖ ਲੈ ਕਿ ਸਾਡਾ ਘਰ ਵੀ ਬਣ ਜਾਏ, ਸੁ- ਸੁਖੀ ਹੋਈ ਹੈ ਕਿਤੇ ਸਾਡੇ ਘਰ ਸਵਰਗ ਬਣ ਜਾਏ। ਕਿਰਨ, ਕਿਤੇ ਤੂੰ ਵੀ ਆਂਦੀ ਹੈ ਤੇਰੇ ਕੋਲ ਤੇ ਉਹਨੂੰ ਅਕਲ ਸਿਖਾਇਆ ਕਰ ਕਿਸ ਤਰ੍ਹਾਂ ਰੋਟੀ ਪਾਣੀ ਬਣਾਉਣਾ। ਮੈਂ ਕਹਿੰਦੀ ਸਾਡੇ ਘਰ ਨੂੰ ਨਰਕ ਕੁੜੀ ਨੇ ਬਣਾਇਆ। ਮੁੰਡਾ ਮੇਰਾ ਹਰ ਵੇਲੇ ਕਲਪ, ਕਦੀ ਟਾਈਮ ਸਿਰ ਉਹਨੂੰ ਨਾਸ਼ਤਾ ਨਹੀਂ ਉਹ ਦੇਣਾ ਉਹਨੇ, ਕਦੀ ਨਹੀਂ। ਉਹ ਨਹਾਉਣ ਚੱਲ ਜਾਏਗਾ, ਉਹਨੂੰ ਤੌਲੀਆ ਨੀ ਲੱਭਦਾ ਕਿਧਰੇ, ਉਹ ਆਵਾਜ਼ਾਂ ਮਾਰਦਾ ਰਹੇਗਾ, ਮੰਮੀ ਦੇ ਦੇ ਤੌਲੀਆ ਮੈਨੂੰ ਫੜਾ ਦਿਓ। ਕਦੀ ਉਹਨੂੰ ਕੱਪੜੇ ਨਹੀਂ, ਅੰਡਰ ਗਾਰਮੈਂਟ ਨਹੀਂ ਦੇਣੇ। ਮੈਂ ਕਹਿੰਦੀ ਇੰਨੀ ਕੁ ਪਰੇਸ਼ਾਨੀ ਹੈ। ਜੇ ਉਹਨੇ ਬੁਸ਼ਰਟ ਪਾਉਣ ਲੱਗਦਾ ਹੀ ਤੇ ਵੱਟੋ ਵੱਟ, ਨਾ ਕੋਈ ਪ੍ਰੈਸ, ਬਟਨ ਟੁੱਟੇ ਹੁੰਦੇ ਆ ਤੇ ਉਹ ਲਾਏਗਾ ਉਹ ਸੁੱਟ ਦੇਗਾ, ਲਾਏਗਾ ਉਹ ਸੁੱਟ ਦੇਗਾ ਕਿ ਇਹਨੂੰ ਹੀ ਨਹੀਂ ਗਾ, ਇਹਨੂੰ ਹੀ ਨਹੀਂ ਗਾ, ਤੇ ਮੈਂ ਪਾਵਾਂ ਕੀ? ਨਾ ਕੋਈ।
ਭੈਣ ਜੀ, ਇਹ ਗੱਲਾਂ ਆਪਾਂ ਸਮਝਣ ਡੇ ਨਾ, ਅੰਦਰ ਬਹਿ ਕੇ ਕਰ।
ਮੈਂ ਸਾਰੀਆਂ ਸਮਝ ਸਮਝਣਾ ਚਾਹੀਦਾ ਨਾ, ਫਿਰ ਤੁਹਾਨੂੰ ਸਮਝਣਾ ਚਾਹੀਦਾ ਵੀ ਮੈਂ ਸੰਸਕਾਰ ਕਿਉਂ ਜੇ ਦਿੱਤੇ ਆ, ਸਾਡੇ ਘਰ ਨੂੰ ਕਿਉਂ ਨਰਕ ਬਣਾਇਆ। ਤੁਹਾਡੇ ਕੋਲ ਆਂਦੀ, ਤੁਸੀਂ ਉਹਨੂੰ ਸਮਝਾਓ ਵੀ ਕਿਸ ਤਰ੍ਹਾਂ ਆਪਣੇ ਘਰ ਨੂੰ ਤੂੰ ਬਣਾਇਆ ਹਾਲ।
ਭੈਣ ਜੀ, ਮ- ਮੇਰੀ ਧੀ ਤਾਂ ਬੜੀ ਸਿਆਣੀ ਹੈਗੀ ਆ ਉਹ।
ਭ- ਭੈਣ ਜੀ ਸਿਆਣੀ ਹੈ ਤੇ ਮੈਨੂੰ ਸਾਰੇ ਘਰ ਦਾ ਕੰਮ ਕਰਨਾ ਪੈਂਦਾ। ਇਹ ਉਮਰ ਦੱਸੋ ਮੇਰੀ, ਮੈਂ ਤੁਹਾਡੇ ਤੋਂ ਵੱਡੀ ਉਮਰ ਦੀ, ਮੇਰੀ ਉਮਰ ਹੈ ਇਹ ਕੰਮ ਕਰਨ ਦੀ? ਮੈਂ ਅੱਜ ਅੱਕ ਕੇ ਆਈ ਜੇ ਤੁਹਾਡੇ ਘਰ ਇਹ ਤੁਹਾਨੂੰ ਦੱਸਣ ਲਈ, ਕਿਉਂ ਆਂਦੀ ਉਹਨਾਂ ਕੋਲ ਸਿਖਾਓ ਕੋਈ।
ਅ, ਭੈਣ ਜੀ, ਮੈਂ- ਮੇਰੀ ਧੀ ਨੂੰ ਤਾਂ ਬੜੀ ਅਕਲ ਹੈਗੀ ਆ। ਇੱਥੇ ਜਦੋਂ ਹੁੰਦੀ ਸੀ ਨਾ, ਤੜਕੇ ਪੰਜ ਵਜੇ ਉੱਠ ਕੇ ਅ, ਸਾਰੇ ਘਰ ਦਾ ਕੰਮ ਕਰਦੀ ਸੀ। ਮੇਰੀ ਕੁੜੀ ਤਾਂ ਰੋਟੀ ਪਾਣੀ ਬੜਾ ਸੋਹਣਾ ਬਣਾਉਂਦੀ ਆ।
ਪਤਾ ਨਹੀਂ ਕਿਹੜੇ ਵੇਲੇ ਬਣਾਈ। ਤੂੰ ਤਾਂ ਕਹਿੰਦੇ ਸੀ ਅੰਨਪੂਰਨਾ ਹੀ, ਉਹਨੂੰ ਤਾਂ ਬਣਾਉਣਾ ਹੀ ਕੱਖ ਨਹੀਂ ਆਉਂਦਾ, ਕੋਈ ਸਬਜ਼ੀ ਭਾਜੀ ਨਹੀਂ ਆਉਣੀ। ਦਾਲ ਬਣਾਉਣੀ ਤੇ ਕੱਪਾ ਬਣਾ ਕੇ ਤਾਂ ਰੱਖ ਦਿੰਦੀ ਆ, ਨਾ ਕੋਈ ਪਾਣੀ, ਨਾ ਕੋਈ ਧਾਣੀ ਵਿੱਚ, ਨਾ ਕੋਈ ਗੱਲ ਨਾ ਬਾਤ, ਨਾ ਕੋਈ ਤੜਕਾ ਲਾਣਾ ਸਵਾਦ ਦਾ, ਨਾ ਕੋਈ ਗੱਲ ਨਾ ਬਾਤ, ਕੱਚਾ ਜਿਹਾ ਮਸਾਲਾ ਜਿਹਾ ਬਣਾ ਕੇ ਰੱਖ ਦਿੰਦੀ ਆ ਸਬਜ਼ੀ ਦਾ।
ਇਹ ਭੈਣ ਜੀ, ਅ, ਚਲੋ ਕੋਈ ਗੱਲ ਨਹੀਂ।
ਉਹ ਕਹਿੰਦੀ ਮੈਂ ਕਰਦੀ ਨਹੀਂ ਰਹੀ ਪਿੱਛੇ, ਮੈਂ ਲਾਡਲੀ ਸੀ, ਮੈਂ ਕਰਦੀ ਨਹੀਂ ਰਹੀ, ਮੇਰੀ ਮੰਮੀ ਨੇ ਮੇਰੇ ਕੋਲ ਕਦੀ ਕਰਾਇਆ ਹੀ ਨਹੀਂ ਕੰਮ। ਤੇ ਕਰਾਇਆ ਨਹੀਂ, ਇੰਨੇ ਸਾਲ ਹੋ ਗਏ, ਹੁਣ ਤੇ ਤੂੰ ਸਿੱਖ ਨਹੀਂ ਕਰਾਇਆ ਤੇ ਇੱਥੇ ਤੇ ਕਰਨਾ ਹੀ ਪੈਣਾ। ਸਾਡੇ ਘਰ ਆਇਆ ਗਿਆ ਬੜਾ ਰਹਿੰਦਾ, ਪਰਿਵਾਰ ਵਾਲਾ ਹੈਗਾ ਘਰ, ਤੇ ਤੂੰ ਕਮ ਸੇ ਕਮ ਆਪਣੀ ਇੱਜ਼ਤ ਕਰਾ ਘਰ ਦੇ ਵਿੱਚ। ਇਹ ਕੋਈ ਤਰੀਕਾ ਥੋੜ੍ਹੀ ਹੈਗਾ ਵਾ ਇਸ ਤਰ੍ਹਾਂ ਕਰਨਾ। ਮੈਂ ਬੜੀ ਸਤੀ ਆਈ ਜੇ ਐਸੇ ਗੱਲ ਲਈ, ਸਪੈਸ਼ਲ ਐਸੇ ਕੰਮ ਲਈ ਆਈ ਹੈ। ਪੁੱਛੋ ਮੈਂ ਤੁਹਾਨੂੰ ਕਦੀ ਆਨੀ? ਤੁਸੀਂ ਕਿੰਨਾ ਮੈਨੂੰ ਕਹਿੰਦੇ ਮੈਂ ਆਨੀ ਹਾਂ। ਮੈਂ ਕਹਿੰਦੀ ਚਲੋ ਬੱਚੇ ਹੋ ਆਂਦੇ ਕੋ ਠੀਕ ਹੈ, ਮੇਰਾ ਕੀ ਕੰਮ ਜਾਂਦਾ ਰੋਜ਼ ਦਿਹਾੜੀ।
ਅ, ਭੈਣ ਜੀ, ਉਹ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆਪੇ ਸਿੱਖ ਜਾਊਗੀ।
ਭੈਣ ਜੀ ਤੁਸੀਂ ਕਹਿੰਦੇ ਨਿਆਣੀ ਸਿਆਣੀ, ਫਿਰ ਨਿਆਣੀ ਸੀ ਤੇ ਘਰ ਰੱਖਦੇ, ਵਿਆਹ ਗੱਲ ਲਈ। ਸਿਆਣੀ ਹੁੰਦੀ ਤੇ ਉਦੋਂ ਵਿਆਹ ਦਿੰਦੇ।
ਭੈਣ ਜੀ,
ਨਾਲੇ ਸਾਰੀਆਂ ਕੁੜੀਆਂ ਆਪਣੇ ਘਰ ਲਾਡਲੀਆਂ ਹੁੰਦੀਆਂ, ਕੋਈ ਨਹੀਂ ਮਾਵਾਂ ਕੰਮ ਕਰਾਉਂਦੀਆਂ, ਲਾਡ 'ਚ ਹੀ ਰੱਖਦੀਆਂ ਵਾ। ਇਹਦੇ ਆਪ ਸਿੱਖਿਆ ਦੇਣੀ ਪੈਂਦੀ, ਪੁੱਤਰ ਉਹ ਅੱਗੇ ਜਾ ਕੇ ਕੰਮ ਕਰਨੇ ਪੈਣੇ ਤੈਨੂੰ। ਹੁਣ ਆਨ- ਇੱਥੇ ਕਦੀ ਕਦਾਈ ਆਈਦਾ ਤੁਹਾਡੇ ਘਰ, ਕਿਰਨ ਸਾਡੀ ਕਿੰਨੀ ਸੇਵਾ ਕਰਦੀ, ਆਂਟੀ ਕੀ ਖਾਓਗੇ ਕੀ ਖਾਓਗੇ, ਮਨਪਸੰਦ ਦੀਆਂ ਸਬਜ਼ੀਆਂ ਬਣਾਉਂਦੀ ਹੈ, ਮੂੰਹੋਂ ਨਹੀਂ ਲੱਥਦੀਆਂ। ਇਹ ਕੱਲ੍ਹ ਪਰਸੋਂ ਦੀ ਗੱਲ ਹੈਗੀ, ਕਹਿੰਦੀ ਮੈਂ ਆਪ ਮੇਰੇ ਲਈ ਵੀ ਲੈ ਕੇ ਆਈ ਜੇ ਖਿਚੜੀ, ਤੁਹਾਡੇ ਵੱਲੋਂ ਹੋ ਗਈ ਹੈ ਤੇ ਖਿਚੜੀ ਕਹਿੰਦੀ ਭਾਬੀ ਨੇ ਬਣਾਈ, ਮੈਂ ਮੰਮੀ ਤੁਹਾਨੂੰ ਪਸੰਦ ਬੜੀ ਹੈ।
ਅ, ਨਹੀਂ ਭੈਣ ਜੀ, ਉਹ ਤਾਂ ਮੈਂ ਕਿਹਾ ਸੀ ਕਿ ਮਾਸੀ ਜੋਗੀ ਖਿਚੜੀ ਪੈਕ ਕਰ ਦੇ।
ਆਹੋ ਤੇ ਬਣਾਈ ਤੇ ਕਿਰਨ ਨਹੀਂ ਸੀ ਨਾ, ਕਹਿੰਦੀ ਭਾਬੀ ਨੇ ਬਣਾਈ ਸੀ ਤੇ ਮੰਮੀ ਤੁਹਾਨੂੰ ਪਸੰਦ ਬੜੀ ਹੈ, ਮੈਂ ਇਸ ਲਈ ਲੈ ਆਂਦੀ ਹੈ। ਤੇ ਮੂੰਹੋਂ ਨਹੀਂ ਸੀ ਲੱਥਦੀ, ਸਾਰਾ ਦਿਨ ਮੇਰੇ ਮੂੰਹ 'ਚ ਸਵਾਦ ਹੀ ਘੁਲਦਾ ਰਿਹਾ ਖਿਚੜੀ ਦਾ।
ਭੈਣ ਜੀ, ਮੇਰੀ ਗੱਲ ਤੁਸੀਂ ਧਿਆਨ ਨਾਲ ਸੁਣੋ। ਵੇਖੋ, ਕਿਰਨ ਦੀ ਸੱਸ ਨੇ ਕਿਰਨ ਨੂੰ ਇੱਥੇ ਆਣ ਕੇ ਕਿੰਨਾ ਕੁਝ ਸਿਖਾਇਆ, ਸਭ ਕੁਝ ਸਿਖਾਇਆ ਵਾ। ਤੇ ਤੁਸੀਂ ਵੀ ਇਸ ਤਰ੍ਹਾਂ ਕਰੋ ਹਾਂ, ਤੁਸੀਂ ਵੀ ਆਪਣੀ ਧੀ ਨੂੰ ਥੋੜ੍ਹੀ ਜਿਹੀ ਮੱਤ ਦੇ ਦਿਓ, ਥੋੜ੍ਹਾ ਬਹੁਤਾ ਸਿਖਾ ਦਿਆ ਕਰੋ ਤੁਸੀਂ ਵੀ।
ਭੈਣ ਜੀ ਸਿੱਖਣ ਵਾਲੀ ਹੋ ਤੇ ਤਦ ਨਾ, ਉਹ ਤੇ ਸੁਣਨ ਦੀ ਗੱਲ ਹੀ ਨਹੀਂ ਕੋਈ ਸੁਣਨ ਨੂੰ ਤਿਆਰ ਹੋਈ। ਮੈਨੂੰ ਨਾ ਕਹੋ, ਮੈਨੂੰ ਸਭ ਕੁਝ ਆਉਂਦਾ। ਉਹ ਤਾਂ ਸੁਣਦੀ ਉਹ ਨਹੀਂ ਗੱਲ। ਬਥੇਰੀ ਵਾਰੀ ਕਿਹਾ, ਮੈਂ ਰਸੋਈ 'ਚ ਜਿਸ ਵੇਲੇ ਖਲੋਨੀ ਆ, ਚੀਜ਼ ਸਬਜ਼ੀਆਂ ਬਣਾਉਣੀ, ਮੇਰੇ ਕੋਲ ਆ ਕੇ ਖਲੋ, ਪਰੌਂਠੀ ਜਿਸ ਤਰ੍ਹਾਂ ਬਣਾਉਣੀ ਆ ਤੂੰ ਕੋਲ ਆ ਉਸ ਲਈ ਦੇ। ਉਹ ਜਿਹਨੇ ਉੱਠਣਾ ਹੀ ਨਹੀਂ, ਦਸ ਹਜ਼ਾਰ ਹਜ਼ਾਰ ਵਜੇ ਤੇ ਸੁੱਤੀ ਨਹੀਂ ਉੱਠਣਾ, ਦੋ ਦੋ ਤਿੰਨ ਤਿੰਨ ਵਜੇ ਨਹਾਉਣਾ, ਉਹਨੇ ਕੀ ਮੇਰੇ ਕੋਲ ਸਿੱਖਣਾ? ਖਲੋਣਾ ਹੀ ਨਹੀਂ ਕੋਲ ਮੇਰੇ। ਮੇਰੀ ਗੱਲ ਤੇ ਉਹਨੂੰ ਚੰਗੀ ਉਹ ਨਹੀਂ ਲੱਗਦੀ।
ਚਲੋ।
ਨਹੀਂ ਚਲੋ ਕੋਈ ਗੱਲ ਨਹੀਂ ਗੀ, ਚਲ ਕੋਈ ਨਹੀਂ, ਤੁਸੀਂ ਪਿਆਰ ਨਾਲ ਕੋਈ ਗੱਲ ਨਹੀਂ ਉਹਨੂੰ ਕਹੋ, ਕੋਈ ਨਹੀਂ, ਉਹ ਸਿੱਖ ਲੇਗੀ, ਨਿਆਣੀ ਸਿਆਣੀ ਹੈ, ਨਿਆਣੀ ਸਿਆਣੀ ਹੈ, ਕੋਈ ਗੱਲ ਨਹੀਂ।
ਮੈਂ ਤਾਂ ਬਥੇਰੀ ਭੈਣ ਜੀ ਕਰਨੀ ਆ ਕਿ ਸਿੱਖੇ ਆ ਕੇ ਸਿੱਖਿਆ, ਮੇਰੀ ਧੀ ਹੈ, ਮੈਂ ਤਾਂ ਕਹਿੰਦੀ ਮੈਂ ਬ- ਵਿਆਹ ਕੇ ਲਿਆਂਦੀ ਹੈ, ਮੇਰੇ ਨਾਲ ਕਰੇ, ਪਰ ਗੱਲ ਤੇ ਹੈ ਨਾ, ਮ- ਮੰਨੇ ਤਾਂ ਸਹੀ ਨਾ ਗੱਲ।
ਚਲੋ।
ਚਲੋ ਚਲੋ ਚੰਗਾ, ਫਿਰ ਮੈਂ ਚਲਦੀ ਜੇ। ਚੰਗਾ,
ਚੱਲੇ ਤੁਸੀਂ?
ਠੀਕ ਹੈ।
ਹਾਂ ਹਾਂਜੀ ਹਾਂਜੀ ਜਾਓ ਭੈਣ ਜੀ, ਬਾਹਰ ਧੁੱਪ ਵੀ ਬਹੁਤ ਹੈਗੀ ਆ, ਧਿਆਨ ਨਾਲ ਚ ਜਾਇਓ, ਆਟੋ 'ਚ ਜਾ ਲਿਓ ਚੰਗਾ।
ਹਾਂਜੀ ਮੈਂ ਚੱਲੀ। ਹਾਂਜੀ ਹਾਂ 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 ਕੋਈ ਗੱਲ ਨਹੀਂ, ਹਾਂ ਕੋਈ ਗੱਲ ਨਹੀਂ, ਮੈਂ ਆਟੋ 'ਤੇ ਚੱਲ ਜਾਂਦੀ ਹਾਂ।
ਹੈ ਪਾਣੀ ਦੀ ਕਿਰਨ ਬੋਤਲ ਦੇ ਦੇ ਮੰਮੀ ਨੂੰ, ਬਾਹਰ ਗਰਮੀ
ਹਾਂ ਹਾਂ
ਚਲੋ ਮੈਂ ਬਾਹਰ
ਬੜੇ।
ਚਲੋ ਚਲੋ ਚਲੋ
ਤੱਕ ਛੱਡ ਕੇ ਆਉਂਦੀ। ਆ ਜਾਓ, ਆ ਜਾਓ ਮੰਮੀ।
ਚਲੋ।
ਮੰਮੀ, ਹੁਣੇ ਚੱਲੇ ਜੇ ਤੁਸੀਂ? ਥੋੜੀ ਦੇਰ ਬਹਿ ਜਾਣਾ ਸੀਗਾ।
ਨਹੀਂ ਧੀਏ, ਮੈਂ ਚੱਲਦੀ ਹਾਂ, ਪਤਾ ਕੀ ਤੁਹਾਡੇ ਘਰ ਦਾ ਮਾਮਲਾ ਹੈਗਾ, ਇਸ ਕਰਕੇ ਨਾ ਮੈਨੂੰ ਚੰਗਾ ਨਹੀਂ ਬੰਦਾ ਲੱਗਦਾ, ਤੇ ਤਾਂ ਮੈਂ ਚੱਲੀ।
ਚਲੋ, ਇਹ ਵੀ ਗੱਲ ਠੀਕ ਆ ਮੰਮੀ।
ਹਾਂ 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 ਚੱਲ ਚੰਗਾ ਧੀਏ, ਚੰਗਾ ਚੰਗਾ।
ਚਲੋ ਠੀਕ ਆ, ਤੁਸੀਂ ਫੇਰ ਕਿਸੇ ਦਿਨ ਆਇਓ। ਠੀਕ ਆ ਮੰਮੀ, ਠੀਕ।
ਭੈਣ ਜੀ, ਇਹ ਤੇ ਕੁਦਰਤੀ ਕਿਰਨ ਦੀ ਮੰਮੀ ਬੈਠੀ ਹੀ ਸੀ ਤੇ ਮੈਂ ਗੱਲ ਕਰ ਦਿੱਤੀ। ਮੈਂ ਨਾ ਜੇ ਉਹਦੀ ਜਗ੍ਹਾ ਤੇ ਕੋਈ ਹੋਰ ਵੀ ਹੁੰਦਾ ਨਾ, ਮੈਂ ਤਦ ਵੀ ਅੱਜ ਤੁਹਾਡੀ ਕਰਕੇ ਜਾਣੀ ਸੀ। ਮੈਂ ਨਹੀਂ ਭਰੀ ਪੀਤੀ ਘਰੋਂ ਆਈ ਸੀ ਕਿ ਅੱਜ ਮੈਂ ਕੁਛ ਨਾ ਕੁਛ ਗੱਲ ਕਰਕੇ ਆਣੀ ਹੈ ਇਹਨਾਂ ਨਾਲ। ਇਹ ਕਿਉਂ ਨਹੀਂ ਸਮਝਾਉਂਦੇ ਆਪਣੀ ਕੁੜੀ ਨੂੰ? ਨਾ ਅਸੀਂ ਰੋਜ਼ ਦਿਹਾੜੀ ਆਪਣੇ ਘਰ ਖਲੇਰਾ ਪਾ ਛੱਡੀ, ਕਲਪਨਾ ਪਾ ਛੱਡੀ, ਕਲਾ ਕਲੇਸ਼ ਪੈ ਗਈ ਸਾਡੇ ਘਰ ਦੇ ਇਸੇ ਗੱਲ ਤੋਂ। ਉਹ ਮੁੰਡਾ ਕਹਿੰਦਾ ਮੈਂ ਨਹੀਂ ਇਹਦੇ ਕੋਲ ਸੁਖੀ ਹੈ, ਮੈਂ ਉਂਝ ਦੁਖੀ ਹਾਂ ਇਹਦੀਆਂ ਹਰਕਤਾਂ ਤੋਂ, ਮੈਂ ਕੀ ਕਰਾਂ, ਕਿੱਥੇ ਜਾਵਾਂ? ਉਹ ਕੁੜੀ ਦੇਖੋ, ਮੈਂ ਤਾਂ ਉਹਨਾਂ ਨੂੰ ਇਸ ਲਈ ਦੱਸਿਆ ਕਿ ਉਹਨਾਂ ਦੀ ਕੁੜੀ ਦੇ ਸੰਸਕਾਰ ਦੇਖੋ ਕਿਹੋ ਜਿਹੇ। ਸਾਡੇ ਸਾਰੇ ਪਰਿਵਾਰ 'ਚ ਕਿਰਨ ਦੀ ਇੰਨੀ ਕੀ ਸਿਫਤ ਕਰਦੇ ਜੇ, ਕਹਿੰਦੇ ਭਰਜਾਈ ਦੇਖੀ ਤੇ ਨੇਹਾ ਦੀ ਭਰਜਾਈ ਵੀ ਦੇਖੀ। ਭੈਣ ਜੀ, ਕਿਰਨ ਵੱਲ ਵੇਖੋ, ਹਰ ਚੀਜ਼ 'ਚ ਪਰਫੈਕਟ ਹੈ, ਬਣਾਉਣ 'ਚ ਪਰਫੈਕਟ, ਆਏਗਾ ਇਹਦੀ ਇੱਜ਼ਤ ਵੇਖੋ ਕਿਸ ਤਰ੍ਹਾਂ ਕਰਦੀ ਹੈ, ਹਰ ਗੱਲ ਪਰ। ਦੱਸੋ, ਇਹੋ ਜਿਹੇ ਸੰਸਕਾਰ ਕਿਤੇ ਇਹਨੂੰ ਦਿੱਤੇ ਹੁੰਦੇ, ਸਾਡੇ ਘਰ ਦਾ ਮਾਹੌਲ ਹੀ ਹੋਰ ਤਰ੍ਹਾਂ ਦਾ ਹੋਣਾ ਸੀ, ਸਾਡਾ ਘਰ ਖੁਸ਼ਹਾਲ ਹੋਣਾ ਸੀ। ਤੁਸੀਂ ਇਹ ਦੇਖੋ, ਤੁਸੀਂ ਵੀ ਸੰਸਕਾਰ ਦਿਓ ਇਹਨੂੰ, ਚੰਗੇ ਸੰਸਕਾਰ ਦਿਓ, ਇਹਨੂੰ ਸਮਝਾਓ ਕਿ ਆਪਣੇ ਘਰ ਨੂੰ ਸਵਰਗ ਬਣਾਵੇ, ਨਰਕ ਨਾ ਬਣਾਈ ਰੱਖੇ। ਆਦਮੀ ਵੀ ਪਰੇਸ਼ਾਨ ਹੈ ਤੇ ਰਵੇ, ਮੈਂ ਵੀ ਪਰੇਸ਼ਾਨ ਹੈ, ਇਹ ਕੋਈ ਤਰੀਕਾ ਥੋੜ੍ਹੀ ਕਰਾਂਦਾ ਹੁੰਦਾ ਵਾ। ਦਿਖਤੇ ਦੇਖੋ ਘਰ 'ਚ ਖਲੇਰਾ ਹੀ ਪਾ ਛੱਡਦੀ, ਸਮੇਟਦੀ ਉਹ ਕੁਛ।
ਭੈਣ ਜੀ ਵੇਖੋ, ਜੇ ਕੋਈ ਗੱਲ ਸੀ ਤੇ ਤੁਸੀਂ ਮੈਨੂੰ ਕੱਲੀ ਨੂੰ ਕੰਦੇ ਅੰਦਰ ਵੜ ਕੇ ਕਹਿ ਰੰਦੇ। ਕਿਰਨ ਦੀ ਮੰਮੀ ਸਾਹਮਣੇ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਇਹ ਕੋਈ ਚੰਗੀ ਗੱਲ ਹੈ?
ਔਰ ਭੈਣ ਜੀ, ਮੈਂ ਕਿੰਨੀ ਵਾਰੀ ਤੇ ਤੁਹਾਨੂੰ ਕਹਿ ਗਈ ਹਾਂ, ਕਿੰਨੀ ਵਾਰੀ ਤੁਹਾਨੂੰ ਕਿਹਾ, ਤੁਸੀਂ ਅਸਰ ਹੀ ਨਹੀਂ ਇਸ ਗੱਲ ਦਾ, ਤੁਸੀਂ ਆਈ ਗਈ ਗੱਲ ਕਰ ਛੱਡੀ, ਤੁਸੀਂ ਸਮਝਿਆ ਨਹੀਂ। ਅੱਜ ਜੇ ਅੱਜ ਤੋਂ ਕੁਦਰਤੀ ਬੈਠੇ ਇਸ ਤੇ। ਚਲੋ ਚੰਗਾ, ਮੈਂ ਚੱਲੀ ਜੇ, ਤੇ ਮੈਂ ਹੁਣ ਭੇਜਣੀ ਇਹਨੂੰ ਦੋ ਦਿਨ ਰਹਿਣ ਲਈ, ਤੇ ਇਹਨੂੰ ਸਾਰਾ ਕੁਝ ਸਮਝਾ ਕੇ ਭੇਜਣਾ ਕਿ ਆਪਣੇ ਘਰ 'ਚ ਰਹਿਣਾ ਪੁੱਤਰ, ਘਰ 'ਚ ਹੀ ਵਸਣਾ, ਜਿੱਥੇ ਜਾਓ ਵਿਆਹ ਕੇ ਉੱਥੇ ਹੀ ਵਸੀਦਾ ਜਾ ਕੇ। ਤੇ ਉਹਨੂੰ ਸਮਝਾਓ ਚੰਗੀ ਤਰ੍ਹਾਂ। ਮੈਂ ਭੇਜਣੀ ਆ ਉਹਨੂੰ ਇੱਕ ਦੋ ਦਿਨਾਂ ਦੇ ਵਿੱਚ, ਰਹੇਗੀ ਤੁਹਾਡੇ ਕੋਲ ਦੋ ਦਿਨ, ਤੇ ਇਹਨੂੰ ਸਮਝਾਓ ਸਾਰਾ ਕੁਝ। ਮੈਂ ਬਹੁਤ ਪਰੇਸ਼ਾਨ ਜੇ ਇਹਨਾਂ ਗੱਲਾਂ ਤੋਂ।
ਮੰਮੀ, ਕੀ ਹੋਇਆ? ਰੋਂਦੇ ਕਿਉਂ ਪਏ ਜੇ?
ਕਿਰਨ, ਤੂੰ ਦੱਸ, ਜੋ ਕੀਤਾ ਨੇਹਾ ਦੀ ਸੱਸ ਨੇ ਸਹੀ ਕੀਤਾ? ਮੇਰੀ ਕੁੜਮਣੀ ਇੱਥੇ ਬੈਠੀ ਸੀ, ਉਹਨੇ ਇੱਕ ਵਾਰੀ ਨਹੀਂ ਸੋਚਿਆ ਕਿ ਕਿਰਨ ਦੀ ਮੰਮੀ ਕੀ ਕਹੂਗੀ। ਤੜਾ ਤੜ ਬੋਲੀ ਗਈ, ਬੋਲੀ ਗਈ, ਬੋਲੀ ਗਈ। ਜੇ ਨੇਹਾ ਕੋਈ ਗਲਤੀ ਕਰਦੀ ਆ, ਤੂੰ ਅੰਦਰ ਵੜ ਕੇ ਮੈਨੂੰ ਕਹਿ ਦੇ, ਤੂੰ ਸਾਰਿਆਂ ਸਾਹਮਣੇ ਮੇਰੀ ਬੇਇੱਜ਼ਤੀ ਕਿਉਂ ਕਰੀ ਜਾਣ ਡਈ ਆ?
ਮੰਮੀ, ਇੱਕ ਗੱਲ ਕਵਾਂ? ਕਿੰਨਾ ਬੁਰਾ ਲੱਗਣ ਦਿਆ ਨਾ ਤੁਹਾਨੂੰ?
ਬੜਾ ਬੁਰਾ ਲੱਗਣ ਡਿਆ ਪੁੱਤ, ਮੈਨੂੰ ਬੜਾ ਮਹਿਸੂਸ ਹੋਣ ਡਿਆ ਜਿੰਨੀ ਉਹ ਅੱਜ ਮੇਰੀ ਬੇਇੱਜ਼ਤੀ ਕਰਕੇ ਗਈ ਆ।
ਵੇਖੋ।
ਮੇਰੀ ਧੀ ਸਾਰਾ ਕੰਮ ਕਰਦੀ ਤਦ ਵੀ ਕਰਕੇ ਗਈ ਆ। ਇੱਕ ਮਾਂ ਨੂੰ ਕਹਿ ਦੇਣਾ, ਧੀ ਦੀ ਮਾਂ ਨੂੰ ਕਹਿ ਦੇਣਾ, ਕਿੰਨਾ ਦੁੱਖ ਲੱਗਦਾ। ਤੂੰ ਉਸ ਟਾਈਮ ਸੋਚ, ਜਦੋਂ ਉਹਦੇ ਸੱਸ ਮੈਨੂੰ ਮਿਹਣੇ ਦੇਣ ਡਈ ਸੀ ਨਾ, ਮੇਰੇ ਦਿਲ ਦੇ ਅੰਦਰ ਕਿਹੜੀਆਂ ਗੱਲਾਂ ਚੱਲਣ ਡਈਆਂ ਸੀ। ਮੈਂ ਸ਼ਰਮਿੰਦੀ ਹੋ ਕੇ ਬੈਠੀ ਰਹੀ, ਬਸ ਹੱਥ ਹੀ ਜੋੜਦੀ ਰਹੀ ਕਿ ਭੈਣ ਜੀ ਚੁੱਪ ਕਰ ਚੱਲ। ਪਰ ਭੈਣ ਜੀ ਨੇ ਮੈਨੂੰ ਬਹੁਤ ਬੇਇੱਜ਼ਤੀ ਕੀਤੀ, ਬੜਾ ਜਲੀਲ ਕੀਤਾ।
ਮੰਮੀ, ਇੱਕ ਮਾਂ ਦੇ ਅੰਦਰ ਕੀ ਬੀਤਦੀ ਹੋਊਗੀ ਜਦੋਂ ਉਹਦੀ ਧੀ ਦੀ ਕੋਈ ਬੁਰਾਈ ਕਰਦਾ?
ਹਾਂ ਕਿਰਨ, ਤੂੰ ਹੀ ਦੱਸ।
ਇਹ ਕੌਣ ਕਹਿਣ ਦਿਆ? ਤੁਸੀਂ ਦੱਸੋ ਮੰਮੀ, ਮੇਰੀ ਮਾਂ ਤੇ ਕੀ ਬੀਤਦੀ, ਕੀ ਬੀਤੀ ਆ ਉਹਦੇ ਤੇ ਜਦੋਂ ਤੁਸੀਂ ਮੇਰੀਆਂ ਉਹਦੇ ਸਾਹਮਣੇ ਬੁਰਾਈਆਂ ਕਰਨ ਦੇ ਸੀ?
ਕੀ ਮਤਲਬ ਤੇਰਾ?
ਮਤਲਬ ਤੇ ਮੰਮੀ ਤੁਸੀਂ ਸਮਝ ਗਏ ਜੇ। ਤੁਸੀਂ ਮੇਰੇ ਬਾਰੇ ਕੀ ਕਹਿੰਦੇ ਸੀ ਮੰਮੀ ਨੂੰ ਕਿ ਤੁਸੀਂ ਆਪਣੀ ਕੁੜੀ ਨੂੰ ਥੋੜੇ ਜਿਹੇ ਸੰਸਕਾਰ ਦਿੱਤੇ ਹੁੰਦੇ ਤੇ ਸਾਡਾ ਘਰ ਸਵਰਗ ਬਣ ਜਾਣਾ ਸੀ। ਤੇ ਇਹੋ ਹੀ ਗੱਲ ਜੇ ਦੀਦੀ ਦੀ ਸੱਸ ਨੇ ਤੁਹਾਨੂੰ ਕਹੀ, ਕਿੰਨਾ ਬੁਰਾ ਲੱਗਾ ਨਾ ਤੁਹਾਨੂੰ। ਤੁਸੀਂ ਤੇ ਮੇਰੀ ਮਾਂ ਦੇ ਸਟੈਂਡਰਡ, ਹਜੇ ਕੀ ਚੰਗੇ ਭਲੇ ਘਰ ਦੇ ਆ ਆਪਾਂ, ਉਹਦੀਆਂ ਚੱਪਲਾਂ ਤੇ, ਉਹਦੇ ਵਾਲਾਂ ਤੇ, ਸਾਰਿਆਂ ਤੇ ਟੌਂਟ ਮਾਰੀ ਤੇ ਮੈਨੂੰ ਵੀ ਨਹੀਂ ਛੱਡਿਆ ਕਿ ਤੁਹਾਡੀ ਕੁੜੀ ਨੂੰ ਤੇ ਕੱਖ ਆਂਦਾ ਨਹੀਂ, ਤੁਹਾਡੀ ਕੁੜੀ ਤੇ ਉੱਠਦੀ ਨਹੀਂ ਸਵੇਰੇ। ਹਾਲਾਂਕਿ ਘਰ ਦਾ ਸਾਰਾ ਕੰਮ ਮੈਂ ਕਰਦੀ ਆ ਤੇ ਮੈਂ ਤੁਹਾਡੀਆਂ ਇੰਨੀਆਂ ਸਿਫਤਾਂ ਕਰਦੀ ਆ ਜਾ ਜਾ ਕੇ, ਤੇ ਤੁਹਾਡੀ ਇਹਦੇ ਵਿੱਚ ਬੇਇੱਜ਼ਤੀ ਹੋਈ ਆ, ਕੋਈ ਰਿਸਪੈਕਟ ਨਹੀਂ ਬਣੀ ਮੰਮੀ ਦੀ ਨਜ਼ਰ ਦੇ ਵਿੱਚ, ਕਿਉਂਕਿ ਮੈਂ ਤੁਹਾਡੀ ਉੱਥੇ ਇੱਜ਼ਤ ਬਣਾਈ ਹੋਈ ਸੀ ਕਿ ਮੇਰੀ ਸੱਸ ਤੇ ਮੈਨੂੰ ਹੱਥਾਂ 'ਚ ਚੁੱਕ ਕੇ ਰੱਖਦੀ ਹੈ, ਮੇਰੀ ਇੰਨੀ ਕੇਅਰ ਕਰਦੀ ਆ, ਉਹ ਮੇਰੇ ਤੇ ਸਾਰੇ ਕੰਮਾਂ ਦੇ ਵਿੱਚ ਹੈਲਪ ਕਰਵਾਉਂਦੀ ਆ। ਪਰ ਤੁਸੀਂ ਜਿਹੜਾ ਪਰਦਾ ਸੀ ਨਾ, ਉਹ ਰਹਿਣ ਨਹੀਂ ਦਿੱਤਾ।
ਤੇ ਉਹਨਾਂ ਤੇ ਕੀ ਬੀਤਦੀ ਆ, ਇਹ ਤੁਸੀਂ ਵੇਖਿਆ ਵਾ? ਉਹ ਕਿੰਨਾ ਦੁਖੀ ਮਨ ਇੱਥੋਂ ਗਏ ਆ, ਕਿੰਨਾ ਦਿਲ ਟੁੱਟਾ ਹੋਣਾ ਉਹਨਾਂ ਦਾ, ਜਿਵੇਂ ਮੰਮੀ ਤੁਹਾਡਾ ਟੁੱਟਾ ਵਾ।
ਵਾਕਈ ਕਿਰਨ, ਮੈਂ ਸਮਝੀ ਜਦੋਂ ਉਹਦੀ ਸੱਸ ਮੈਨੂੰ ਮਿਹਣੇ ਦੇਣ ਡਈ ਸੀ ਨਾ, ਉਦੋਂ ਮੈਨੂੰ ਇੰਝ ਲੱਗਣ ਡਿਆ ਸੀ ਇੱਕ ਧੀ ਦੀ ਮਾਂ ਹੋਣਾ ਕਿੰਨਾ ਗੁਨਾਹ ਹੈਗਾ, ਕਿੰਨੇ ਮਿਹਣੇ ਦੇਣ ਡਈ ਉਹ ਮੈਨੂੰ। ਪਰ ਮੈਂ ਭੁੱਲ ਗਈ ਹਾਂ ਕਿ ਉਹ ਮੇਰੇ ਕੋਲ ਬੈਠੀ, ਮੈਂ ਉਹਨੂੰ ਵੀ ਉਹਦੀ ਧੀ ਦੇ ਮਿਹਣੇ ਦੇਣ ਡਈ ਆ। ਉਹ ਤਾਂ ਮੈਨੂੰ ਘਰ ਆ ਕੇ ਮਿਹਣੇ ਦੇ ਕੇ ਗਈ ਆ, ਇਹ ਵਿਚਾਰੀ ਮੇਰੇ ਘਰ ਆਈ ਸੀ। ਵਾਕਈ ਕਿਰਨ, ਤੇਰੀ ਮਾਂ ਨੇ ਤੈਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਆ, ਤੂੰ ਅੱਗੋਂ ਬੋਲੀ ਨਹੀਂ ਹੈਗੀ। ਪੁੱਤ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ ਪੁੱਤ।
ਚਲੋ ਮੰਮੀ ਕੋਈ ਗੱਲ ਨਹੀਂ,
ਸਾਰਾ ਕੰਮ ਕਾਰ ਘਰ ਦਾ ਤੂੰ ਹੀ ਸਾਂਭਦੀ ਆ, ਮੈਂ ਤਾਂ ਬਸ ਐਵੇਂ ਆਪਣੀ ਧੀ ਨਾਲ ਲਾਡ ਚ ਝੂਠਾ ਲੰਡਾਉਂਦੀ ਆ। ਮੈਂ ਆਪਣੀ ਧੀ ਨੂੰ ਕੋਈ ਚੰਗੇ ਸੰਸਕਾਰ ਨਹੀਂ ਦਿੱਤੇ ਜਿਹੜੇ ਸੰਸਕਾਰ ਤੈਨੂੰ ਤੇਰੀ ਮਾਂ ਨੇ ਦਿੱਤੇ। ਮੈਨੂੰ ਮਾਫ ਕਰ ਦੇ ਧੀਏ। ਇੱਕ ਇਹ ਬੜੀ ਵੱਡੀ ਗੱਲ ਆ ਜਦੋਂ ਇੱਕ ਧੀ ਦੀ ਮਾਂ ਦੂਜੀ ਧੀ ਦੀ ਮਾਂ ਨੂੰ ਕਹਿੰਦੀ ਹੈ ਨਾ ਕਿ ਤੂੰ ਆਪਣੀ ਧੀ ਨੂੰ ਚੰਗੇ ਸੰਸਕਾਰ ਨਹੀਂ ਦਿੱਤੇ, ਉਸ ਵਕਤ ਉਹ ਮਾਂ ਡੁੱਬ ਮਰਨ ਵਾਲੀ ਗੱਲ ਹੋ ਜਾਂਦੀ ਹੈ। ਮੈਨੂੰ ਮਾਫ ਕਰ ਦੇ ਧੀਏ।
ਚਲੋ ਮੰਮੀ ਛੱਡੋ, ਹੁਣ ਤੁਹਾਨੂੰ ਇਹ ਤੇ ਸਮਝ ਆ ਗਈ ਨਾ ਕਿ ਨੂੰਹ ਵੀ ਧੀ ਹੁੰਦੀ ਹੈ, ਕੋਈ ਫਰਕ ਨਹੀਂ। ਧੀਆਂ ਨੇ ਤੇ ਬਾਅਦ ਚੋਂ ਆਉਣਾ, ਪਹਿਲਾਂ ਤੇ ਨੂੰਹਾਂ ਹੀ ਕੋਲ ਹੁੰਦੀਆਂ ਵਾ, ਨੂੰਹਾਂ ਨੇ ਹੀ ਕੰਮ ਆਉਣਾ ਹੁੰਦਾ ਵਾ। ਤੇ ਇਸ ਤਰ੍ਹਾਂ ਹੀ ਕਈ ਸੱਸਾਂ ਕਰਦੀਆਂ ਵੀ ਆ, ਗਰਮੀ ਬਹੁਤ ਜ਼ਿਆਦਾ, ਕਿ ਜਿਹੜੀ ਉਹਨਾਂ ਦੀ ਨੂੰਹ ਹੁੰਦੀ ਆ ਕੰਮ ਸਾਰਾ ਕਰਦੀ ਆ, ਬਟ ਫਿਰ ਵੀ ਉਹਨੂੰ ਛੋਟੀ ਛੋਟੀ ਗੱਲ ਤੇ ਟੌਂਟ ਦੇਈ ਜਾਣੇ ਕਿ ਘਰ ਦਾ ਤੇ ਕੰਮ ਹੀ ਨਹੀਂ ਹੁੰਦਾ, ਘਰ ਦਾ ਕਰਦੀ ਕੀ ਆ, ਕੀ ਭੇਜਿਆ ਵਾ।
ਤੇਰੀ ਮਾਂ ਨੇ ਤੈਨੂੰ ਸਿਖਾ ਕੇ ਕੀ ਭੇਜਿਆ ਗਿਆ, ਤੈਨੂੰ ਕੰਮ ਕਰਦੇ ਤੂੰ ਉਹ ਮਤਲਬ ਕੀ ਕਹਿੰਦੇ ਲੋਲਿਆਂ ਵਾਂਗੂ ਕੰਮ ਕਰਦੀ, ਤੇਰੇ ਹੱਥ ਪੈਰ ਨਹੀਂ ਚੱਲਦੇ।
ਹਾਂ।
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਜੀ। ਵੇਖੋ ਹਰ ਇੱਕ ਮਾਂ, ਹਰ ਇੱਕ ਮਾਂ, ਮੈਂ ਵੀ ਇੱਕ ਧੀ ਦੀ ਮਾਂ ਆ, ਜਦੋਂ ਕੁੜੀ ਆਪਣੇ ਘਰ ਹੁੰਦੀ ਨਾ ਤੇ ਮਾਵਾਂ ਲਾਡ ਨਾਲ ਕੰਮ ਕਰਨ ਨਹੀਂ ਦਿੰਦੀਆਂ, ਤੇ ਜਦੋਂ ਆਪਣੇ ਘਰ ਜਾਂਦੀਆਂ ਨਾ ਤੇ ਹੌਲੀ ਹੌਲੀ ਕੰਮ ਕਰਦੀਆਂ, ਤੇ ਇਸ ਤਰ੍ਹਾਂ ਦੇ ਜਿਹੜੇ ਮਿਹਣੇ ਆ ਨਾ ਉਹ ਨਾ ਦਿਆ ਕਰੋ ਜੀ। ਇੱਥੇ ਇੱਕ ਮੈਂ ਛੋਟੀ ਜਿਹੀ ਤੁਹਾਨੂੰ ਗੱਲ ਕਵਾਂਗੀ। ਹਰ ਮਤਲਬ ਗ੍ਰੰਥਾਂ ਵਿੱਚ, ਹਰ ਧਰਮ ਦੇ ਵਿੱਚ ਇੱਕ ਚੀਜ਼ ਕਹੀ ਗਈ ਆ ਕਿ ਕਿਸੇ ਦਾ ਮਨ ਦੁਖਾਣਾ ਸਾਰਿਆਂ ਨਾਲੋਂ ਵੱਡਾ ਪਾਪ ਆ। ਭਾਵੇਂ ਕਤਲ ਕਰ ਲਓ, ਜੋ ਮਰਜ਼ੀ ਕਰ ਲਓ, ਉਹ ਤੋਂ ਵੱਧ ਜਿਹੜਾ ਪਾਪ ਆ ਨਾ, ਉਹ ਕਿਸੇ ਦਾ ਮਨ ਦੁਖਾਣਾ, ਕੋਈ ਵੀ ਹੋ ਸਕਦਾ, ਪਰ ਮੋਸਟਲੀ ਇਹਦੇ ਵਿੱਚ ਜ਼ਿਆਦਾ ਨੂੰਹਾਂ ਹੀ ਘਿਰਦੀਆਂ ਹੈਗੀਆਂ। ਤੇ ਜੇ ਤੁਸੀਂ ਨੂੰਹਾਂ ਦਾ ਮਨ ਦੁਖਾਓਗੇ ਤੇ ਉਹ ਵਿਚਾਰੀਆਂ ਤੇ ਗਊਆਂ ਹੁੰਦੀਆਂ, ਕਈ ਨੂੰਹਾਂ, ਕਈ ਨੂੰਹਾਂ ਜੀ, ਕਈ ਨੂੰਹਾਂ, ਤੇ ਉਹਨਾਂ ਦੇ ਅੰਦਰ ਜਦੋਂ ਉਸ ਟਾਈਮ ਬਦਸੀਸ ਨਿਕਲਦੀ ਹੈ ਨਾ,
ਹੂੰ ਉਹ ਲੱਗ ਵੀ ਜਾਂਦੀ।
ਉਹ ਲੱਗ ਵੀ ਜਾਂਦੀ ਜੇ। ਤੇ ਐਸ ਕਰਕੇ ਪਿਆਰ ਕਰੋ ਤੇ ਪਿਆਰ ਲਵੋ। ਬਾਕੀ ਜਿਹੜੀਆਂ ਕੁਝ ਪਰਸੈਂਟ ਨੂੰਹਾਂ, ਇਹ ਨਹੀਂ ਮੈਨੂੰ ਪਤਾ ਕਿਹੜੇ ਹਾਲਾਤਾਂ ਘਰ ਉਹਨਾਂ ਦੀ ਕੀ ਮਜਬੂਰੀ ਆ, ਤੁਸੀਂ ਆਪਣੇ ਘਰ ਅੰਡਰਸਟੈਂਡ ਕਰੋ, ਇੱਕ ਦੂਜੇ ਨੂੰ ਸਮਝੋ। ਵੇਖੋ ਜੀ, ਨਾ ਨੂੰਹ ਸੱਸ ਦੀ ਬੁਰਾਈ ਕਰੇ ਤੇ ਨਾ ਸੱਸ ਨੂੰਹ ਦੀ ਬੁਰਾਈ ਕਰੇ ਤੇ ਬੜਾ ਵਧੀਆ ਹੋ ਜਾਂਦਾ ਜੇ।
ਜਿਵੇਂ ਕਿ ਮੰਮੀ ਨੇ ਕਿਹਾ ਕਿ ਕਈ ਨੂੰਹਾਂ ਅੰਦਰੋਂ ਬਦਸੀਸ ਦੇ ਦਿੰਦੀਆਂ ਪਰ ਉਹ ਬੋਲਦੀਆਂ ਨਹੀਂ ਆ, ਤੇ ਜਿਹੜੀਆਂ ਤੁਸੀਂ ਉਹ ਸਟੋਰੀ ਦੇ ਵਿੱਚ ਵੇਖੋ ਬਿਲਕੁਲ ਵੀ ਨਹੀਂ ਬੋਲਦੀ, ਤੇ ਉਹਨੇ ਆਪਣੀ ਮਾਂ ਦੀ ਕਹਿਣ ਤੇ ਮਾਫੀ ਵੀ ਮੰਗ ਲਈ ਤੇ ਚੁੱਪ ਕਰਕੇ ਬੈਠੀ ਰਹੀ, ਗਲਤੀ ਵੀ ਨਹੀਂ ਸੀ।
ਹੂੰ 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 ਚੁੱਪ ਕਰਕੇ ਬੈਠੀਆਂ ਰਹਿੰਦੀਆਂ, ਹਜੇ ਕਿ ਉਹਦੇ ਵਿੱਚ ਉਹਦੀ ਕੋਈ ਗਲਤੀ ਵੀ ਨਹੀਂ ਸੀ।
ਤੇ ਇਹੋ ਜਿਹਿਆਂ ਦੀ ਨਾ ਫਿਰ ਰੱਬ ਹੀ ਸੁਣਦਾ ਹੁੰਦਾ, ਤੇ ਉਹ ਕਹਿੰਦੇ ਆ ਨਾ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਤੇ ਨਾਲ ਹੀ ਫਿਰ ਲਾਠੀ ਵੱਜ ਗਈ ਨਾ ਉਹਦੀ ਮਾਂ ਨੂੰ ਵੀ, ਤੇ ਕਿੰਨਾ ਦੁੱਖ ਲੱਗਾ ਉਹਦੀ ਮਾਂ ਨੂੰ ਜਦੋਂ ਗੱਲ ਉਹਦੀ ਆਪਣੀ ਧੀ ਤੇ ਆਈ।
ਧੀ ਤੇ ਆਈ ਹਨਾ, ਇੱਕਦਮ ਹੀ ਸੜਨ ਨਹੀਂ ਆ ਕੇ ਤੇ ਲਾਂਭੇ ਦੇ ਦਿੱਤੇ ਉਹ।
ਉਹੀ ਜਿਵੇਂ ਕਿ ਉਹ ਕਹਿੰਦੇ ਆ ਨਾ ਕਰਮਾ ਰਿਟਰਨ, ਤੇ ਇਹਦੇ ਵਿੱਚ ਨਾ ਉਸੇ ਟਾਈਮ ਹੀ ਮਿਲ ਗਿਆ। ਤੇ ਕਿਵੇਂ ਲੱਗਾ ਫਿਰ ਇੱਕ ਮਾਂ ਨੂੰ ਕਿ ਜਦੋਂ ਉਹਦੀ ਧੀ ਦੀ ਇੰਨੀ ਬੁਰਾਈ ਕੀਤੀ, ਮਿਹਣੇ ਮਾਰੇ, ਉਹ ਵੀ ਕਿਸੇ ਹੋਰ ਦੇ ਸਾਹਮਣੇ।
ਹਾਂ, ਕੁੜੀ ਦੇ ਸਾਹਮਣੇ ਹਨਾ
ਹਾਂ, ਤੇ ਇਸੇ ਕਰਕੇ ਆਪਾਂ ਕਹਿਣਾ ਚਾਹਾਂਗੇ ਨੂੰਹ ਨੂੰ ਵੀ ਤੇ ਸੱਸ ਨੂੰ ਵੀ, ਦੋਵੇਂ ਜਾਣੇ ਆਪਸ ਵਿੱਚ ਅੰਡਰਸਟੈਂਡਿੰਗ ਰੱਖਿਆ ਕਰੋ ਕਿ ਜੇ ਇੱਕ ਜਣਾ ਨਹੀਂ ਸਮਝਦਾ ਤੇ ਦੂਸਰਾ ਜਣਾ ਸਮਝ ਲੇ, ਦੂਸਰਾ ਨਹੀਂ ਸਮਝਦਾ ਤੇ ਪਹਿਲਾ ਸਮਝ ਲੇ, ਤਾਂ ਹੀ ਜਿਹੜੀ ਹੈਗੀ ਆ ਸਹੁਰੇ ਵਾਲੀ ਕਿਸ਼ਤੀ ਤਾਂ ਹੀ ਚੱਲਣੀ ਆ ਸਮੂਥ। ਜੇ ਆਪਾਂ ਇਤਨਾ ਹੀ ਲੜਦੇ ਝਗੜਦੇ ਰਹੇ, ਇੱਕ ਦੂਜੇ ਦੀ ਗੱਲ ਦਾ ਬੁਰਾ ਮਨਾਉਂਦੇ ਰਹੇ, ਮਤਲਬ ਕੀ ਕਹਿੰਦੇ ਸੈਕਰੀਫਾਈਸ ਨਹੀਂ ਕੀਤਾ, ਭਾਵੇਂ ਉੱਥੇ ਕੁੜੀ ਵੀ ਹੋਵੇ ਭਾਵੇਂ ਸੱਸ ਵੀ ਹੋਵੇ, ਦੋਵਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਥੋੜ੍ਹਾ ਬਹੁਤਾ ਐਡਜਸਟ ਦੋਵਾਂ ਨੂੰ ਹੀ ਕਰਨਾ ਚਾਹੀਦਾ।
ਐਡਜਸਟਮੈਂਟ ਕਰਨਾ ਪੈਂਦਾ। ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ
ਸੱਸ ਨੂੰ, ਖਾਸ ਕਰਕੇ ਸੱਸ ਨੂੰ, ਇਹਦੇ ਵਾਸਤੇ ਸਪੈਸ਼ਲੀ ਮੈਂ ਸੱਸ ਨੂੰ ਕਵਾਂਗੀ ਜੀ, ਨੂੰਹ ਨੂੰ ਨਹੀਂ ਕਵਾਂਗੀ। ਮੈਂ ਵੀ ਸੱਸ ਆ। ਆੜੀਆਂ ਸੱਸਾਂ ਮਿਹਣੇ ਮਾਰਦੀਆਂ ਨਾ, ਇਹਦੇ ਤੇ ਆਪਾਂ ਬਹੁਤ ਜਲਦੀ ਇੱਕ ਵੀਡੀਓ ਲੈ ਕੇ ਆਵਾਂਗੇ, ਉਹਦੇ 'ਚ ਸਿਰਫ ਸੱਸ ਦਾ ਹੀ ਵਿਖਾਇਆ ਜਾਊਗਾ। ਇੰਨੇ ਜ਼ਿਆਦਾ ਨੂੰਹਾਂ ਨੂੰ ਮਿਹਣੇ ਮਾਰਦੀਆਂ, ਅਗਰ ਨੂੰਹਾਂ ਵਾਸਤੇ ਉਹ ਝੱਲਣੇ ਬੜੇ ਔਖੇ ਹੋ ਜਾਂਦੇ ਹੈਨਾ।
ਬਿਲਕੁਲ ਜੀ। ਤੇ ਚਲੋ ਜੀ, ਹਾਂਜੀ, ਜੇ ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇ ਸਾਡੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਦੇ ਜ਼ਰੀਏ ਆਪਣਾ ਪਿਆਰ ਜ਼ਰੂਰ ਦਿਓ ਜੀ।
ਚਲੋ ਠੀਕ ਹੈ ਜੀ, ਮੈਸੇਜ ਬੜਾ ਲੰਬਾ ਹੋਇਆ ਨਾ ਸਾਡਾ ਫਿਰ।
Thank you so much ਜੀ।
ਅੱਛਾ, ਇੱਕ ਜਣੇ ਨੇ ਮੈਸੇਜ ਦਿੱਤਾ ਸੀ ਕਿ ਜਸਵੀਰ ਆਂਟੀ ਜਿਮ ਜਾਇਆ ਕਰੋ। ਪੁੱਤਰ ਜੀ, ਆ ਜਿਮ ਜਾਣ ਜਾਣ ਕੇ ਕਿ ਇੰਨਾ ਬੁਰਾ ਹਾਲ ਹੋਇਆ ਜੇ। ਤੇ ਬਾਕੀ ਠੀਕ ਹੈ, thank you so ਮੱਚ ਬੱਚੇ, ਤੁਸੀਂ ਮੇਰੇ ਬਾਰੇ ਇੰਨਾ ਸੋਚਿਆ।
ਸਹੀ ਕਿਹਾ।
ਅਸਲ 'ਚ ਤੁਸੀਂ ਇਹ ਸੋਚਿਆ ਕਿ ਸਾਡੀ ਮਾਵਾਂ ਦੀ ਉਮਰ ਦੀ ਹੈਗੀ ਆ ਤੇ ਇੰਨੀ ਫੈਟ ਫੈਟੀ ਹੈਗੀ ਆਂਟੀ ਦੇ, ਮੋਟਾਪਾ ਇੰਨਾ ਚੜਿਆ ਕਿ ਆਂਟੀ ਜਿਮ ਜਾਇਆ ਕਰ। Thank you so ਮੱਚ ਬੇਟਾ ਤੁਹਾਡਾ ਕਿ ਤੁਸੀਂ ਮੇਰੇ ਬਾਰੇ ਇੰਨਾ ਸੋਚਦੇ ਜੇ, ਪਰ ਬੇਟਾ ਟਾਈਮ ਨਹੀਂ ਅਸਲ ਵਿੱਚ ਲੱਗਦਾ। ਕੋਈ ਗੱਲ ਨਹੀਂ, ਇਹ ਜਿਹੜੀ ਤੁਸੀਂ ਗੱਲ ਕਹੀ ਇਸ ਗੱਲ ਬਾਰੇ ਬੇਟਾ ਵਿਚਾਰ ਕੀਤਾ ਜਾਊਗਾ। Thank you so ਮੱਚ ਜੀ।